ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਲੋਕ ਜ਼ਿੰਦਗੀ ਦੇ ਵਿੱਚ ਦੂਜਿਆਂ ਲੋਕਾਂ ਨੂੰ ਬਦਲਣਾ ਚਾਹੁੰਦੇ ਨੇ ਕਿ ਜਿੱਦਾਂ ਮੈਂ ਕਹਾਂ ਉਦਾਂ ਹੀ ਦੂਜੇ ਲੋਕ ਕਰਨ। ਹਰ ਟਾਈਮ ਜ਼ਿੰਦਗੀ ਦੇ ਵਿੱਚ ਸਿੱਕਾ ਚਲਾਉਣਾ ਚਾਹੁੰਦੇ ਨੇ, ਦੁਨੀਆ ਨੂੰ ਬਦਲਣੇ ਦੀਆਂ ਗੱਲਾਂ ਕਰਦੇ ਨੇ, ਸਿੱਕਾ ਚਲਾਉਣਾ ਚਾਹੁੰਦੇ ਨੇ, ਪਰ ਐਦਾਂ ਹੁੰਦਾ ਕੁਝ ਨਹੀਂ। ਦੋਸਤੋ, ਇਹ ਸਭ ਕੁਝ ਸੰਭਵ ਹੋ ਤਾਂ ਸਕਦਾ ਇਦਾਂ, ਉਹ ਕਿੱਦਾਂ ਹੋਏਗਾ ਇਸ ਕਹਾਣੀ ਵਿੱਚ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਦਿਨ ਬਜ਼ੁਰਗ ਦਾਦਾ ਜੀ ਆਪਦੇ ਕਮਰੇ ਦੇ ਵਿੱਚ ਬੜੇ ਹੀ ਉਦਾਸ ਬੈਠੇ ਹੁੰਦੇ ਆ ਤੇ ਜਦੋਂ ਉਹਨਾਂ ਉਦਾਸ ਬੈਠਿਆਂ ਨੂੰ ਉਹਨਾਂ ਦੇ ਬੱਚੇ, ਪੋਤਾ ਪੋਤੀ ਦੇਖਦੇ ਆ ਉਦਾਸ ਬੈਠਿਆਂ ਨੂੰ, ਤਾਂ ਭੱਜ ਕੇ ਉਹਨਾਂ ਦੇ ਕੋਲ ਆਉਂਦੇ ਨੇ ਤੇ ਉਹਨਾਂ ਨੂੰ ਆ ਕੇ ਪੁੱਛਦੇ ਨੇ ਕਿ ਦਾਦਾ ਜੀ, ਕੀ ਗੱਲ, ਤੁਸੀਂ ਬੜੇ ਅੱਜ ਉਦਾਸ ਬੈਠੇ ਹੋ? ਤਾਂ ਦਾਦਾ ਜੀ ਕਹਿੰਦੇ ਕਿ ਬਸ ਕੁਝ ਨਹੀਂ, ਉਦਾਂ ਹੀ ਆਪਦੀ ਜ਼ਿੰਦਗੀ ਦੇ ਬਾਰੇ ਸੋਚ ਰਿਹਾ ਸੀ। ਤਾਂ ਉਹ ਬੱਚੇ ਜਿੱਦ ਕਰਨ ਲੱਗ ਜਾਂਦੇ ਨੇ, ਕਹਿੰਦੇ ਦੱਸੋ ਦੱਸੋ ਦਾਦਾ ਜੀ, ਕੀ ਗੱਲ ਕਰਦੇ ਸੀ, ਕੀ ਸੋਚਦੇ ਸੀ ਆਪਦੀ ਜ਼ਿੰਦਗੀ ਬਾਰੇ, ਸਾਨੂੰ ਵੀ ਦੱਸੋ, ਆਪਦੀ ਜ਼ਿੰਦਗੀ ਦੇ ਕੁਝ ਪਲ ਸਾਡੇ ਨਾਲ ਵੀ ਸਾਂਝੇ ਕਰੋ। ਤਾਂ ਦਾਦਾ ਜੀ ਕੁਝ ਟਾਈਮ ਚੁੱਪ ਕਰਕੇ ਉਦਾਸ ਜਿਹੇ ਬੈਠੇ ਤੇ ਉਸ ਤੋਂ ਬਾਅਦ ਕਹਿੰਦੇ ਚਲੋ ਦੱਸਦੇ ਆਂ। ਤਾਂ ਉਹ ਦੱਸਣ ਲੱਗਦੇ ਨੇ, ਕਹਿੰਦੇ ਕਿ ਜਦੋਂ ਮੈਂ ਬਹੁਤ ਛੋਟਾ ਸੀ ਤਾਂ ਮੇਰੀ ਕਲਪਨਾਵਾਂ ਵੀ ਬਹੁਤ ਵੱਡੀ ਸੀ, ਮੈਂ ਬਹੁਤ ਕੁਝ ਸੋਚਦਾ ਸੀ, ਦੁਨੀਆ ਨੂੰ ਬਦਲਣ ਦੀਆਂ ਸੋਚਾਂ ਰੱਖਦਾ ਸੀ ਕਿ ਮੈਂ ਦੁਨੀਆ ਨੂੰ ਕਿਵੇਂ ਬਦਲ ਸਕਦਾ। ਤਾਂ ਕਹਿੰਦੇ ਜਦੋਂ ਜਦੋਂ ਮੈਂ ਵੱਡਾ ਹੁੰਦਾ ਗਿਆ ਤਾਂ ਮੈਂ ਦੇਖਿਆ ਕਿ ਦੁਨੀਆ ਨੂੰ ਬਦਲਣਾ ਤਾਂ ਬਹੁਤ ਮੁਸ਼ਕਲ ਆ। ਤੇ ਉਹ ਹੌਲੀ ਹੌਲੀ ਜਦੋਂ ਮੇਰੀ ਜੋ ਬੁੱਧੀ ਆ, ਜੋ ਮੇਰਾ ਦਿਮਾਗ ਆ, ਉਹ ਵੱਡਾ ਹੁੰਦਾ ਗਿਆ, ਤੇਜ਼ ਹੁੰਦਾ ਗਿਆ, ਤਾਂ ਕਹਿੰਦੇ ਮੈਂ ਸੋਚਿਆ ਕਿ ਦੁਨੀਆ ਬਦਲਣੀ ਤਾਂ ਬਹੁਤ ਵੱਡੀ ਗੱਲ ਆ, ਕਿਉਂ ਨਾ ਮੈਂ ਦੇਸ਼ ਬਦਲ ਸਕਦਾ। ਤਾਂ ਕਹਿੰਦੇ ਹੌਲੀ ਹੌਲੀ ਜਦੋਂ ਮੈਂ ਪੜ੍ਹਨ ਲੱਗ ਗਿਆ, ਪੜ੍ਹਾਈ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਰਹਿਣ ਲੱਗ ਗਿਆ, ਤਾਂ ਮੈਨੂੰ ਦੇਸ਼ ਬਦਲਣਾ ਵੀ, ਮੈਂ ਸੋਚਿਆ ਕਿ ਦੇਸ਼ ਬਦਲਣਾ ਵੀ ਬਹੁਤ ਸੌਖਾ ਨਹੀਂ ਹੈ, ਬਹੁਤਾ ਸੌਖਾ ਨਹੀਂ ਦੇਸ਼ ਬਦਲਣਾ ਵੀ, ਇਹ ਵੀ ਹਰ ਇੱਕ ਇਨਸਾਨ ਇਦਾਂ ਨਹੀਂ ਬਦਲ ਸਕਦਾ, ਬਹੁਤ ਔਖੀ ਗੱਲ ਆ ਦੇਸ਼ ਨੂੰ ਬਦਲਣਾ। ਤਾਂ ਮੈਂ ਸੋਚਿਆ ਹੁਣ ਕਿਉਂ ਨਾ ਮੈਂ ਆਪਦੇ ਰਿਸ਼ਤੇਦਾਰ ਜਾਂ ਪਰਿਵਾਰ, ਸਕੇ ਸੰਬੰਧੀ ਜਿਹੜੇ ਮੇਰੇ ਨੇੜੇ ਰਹਿੰਦੇ ਨੇ, ਕਿਉਂ ਨਾ ਮੈਂ ਉਹਨਾਂ ਨੂੰ ਬਦਲ ਲਵਾਂ। ਪਰ ਪੁੱਤਰੋ, ਹੋਇਆ ਕੁਝ ਵੀ ਨਹੀਂ, ਉਦਾਂ ਵੀ ਕੁਝ ਨਹੀਂ ਹੋਇਆ। ਮੈਂ ਆਪਦੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੂੰ ਵੀ ਬਦਲ ਨਹੀਂ ਸਕਿਆ। ਤੇ ਹੁਣ ਮੈਂ ਜਦੋਂ ਥੋੜੇ ਟਾਈਮ ਦਾ ਮਹਿਮਾਨ ਆ, ਥੋੜੇ ਦਿਨਾਂ ਦਾ ਮਹਿਮਾਨ ਆ, ਬਜ਼ੁਰਗ ਹੋ ਗਿਆ ਹੁਣ ਮੈਂ, ਇਸ ਦੁਨੀਆ ਦੇ ਵਿੱਚ ਥੋੜੇ ਦਿਨਾਂ ਦਾ ਮਹਿਮਾਨ ਆ, ਤਾਂ ਹੁਣ ਮੈਨੂੰ ਇਹ ਅਹਿਸਾਸ ਹੋਇਆ ਕਿ ਜੇ ਉਸ ਟਾਈਮ, ਉਸ ਸਮੇਂ ਮੈਂ ਆਪਣੇ ਆਪ ਨੂੰ ਬਦਲਿਆ ਹੁੰਦਾ ਤਾਂ ਹੋ ਸਕਦਾ ਅੱਜ ਮੈਨੂੰ ਦੇਖ ਕੇ ਮੇਰਾ ਪਰਿਵਾਰ ਵੀ ਬਦਲ ਜਾਂਦਾ, ਮੇਰੇ ਪਰਿਵਾਰ ਨੂੰ ਦੇਖ ਕੇ ਮੇਰੇ ਸਕੇ ਸੰਬੰਧੀ ਰਿਸ਼ਤੇਦਾਰ ਵੀ ਬਦਲ ਜਾਂਦੇ, ਉਹਨਾਂ ਨੂੰ ਦੇਖ ਕੇ ਅੱਗੇ ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਬਦਲ ਜਾਂਦੇ। ਇਸ ਤਰ੍ਹਾਂ ਹੋ ਸਕਦਾ ਇਹ ਜੋ ਪੂਰਾ ਦੇਸ਼ ਆ ਉਹ ਬਦਲ ਜਾਂਦਾ ਤੇ ਦੇਸ਼ ਬਦਲਣ ਦੇ ਨਾਲ ਹੋ ਸਕਦਾ ਮੈਂ ਸਾਰੀ ਦੁਨੀਆ ਨੂੰ ਬਦਲ ਲੈਂਦਾ, ਪਰ ਮੈਂ ਐਦਾਂ ਕੁਝ ਵੀ ਨਹੀਂ ਕਰ ਸਕਿਆ, ਮੈਂ ਖੁਦ ਆਪਣੇ ਆਪ ਨੂੰ ਬਦਲ ਨਹੀਂ ਸਕਿਆ। ਇਸ ਕਰਕੇ ਮੈਨੂੰ ਇਹ ਬਹੁਤ ਹੀ ਪਛਤਾਵਾ ਹੁੰਦਾ। ਸੋ ਪੁੱਤਰੋ, ਤੁਸੀਂ ਕਦੇ ਵੀ ਇਹ ਗਲਤੀ ਨਾ ਕਰਿਓ, ਤੁਸੀਂ ਪਹਿਲਾਂ ਖੁਦ ਆਪਣੇ ਆਪ ਨੂੰ ਬਦਲਿਓ। ਜੇ ਤੁਸੀਂ ਆਪਣੇ ਆਪ ਨੂੰ ਬਦਲ ਲਿਆ ਤਾਂ ਤੁਸੀਂ ਸਾਰੀ ਦੁਨੀਆ ਨੂੰ ਬਦਲਣ ਦੀ ਹਿੰਮਤ ਰੱਖ ਸਕਦੇ ਹੋ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਣੇ ਸਭ ਵਿੱਚ ਦੁਨੀਆ ਨੂੰ ਬਦਲਣ ਦੀ ਤਾਕਤ ਹੁੰਦੀ ਆ, ਪਰ ਇਸ ਦੀ ਸ਼ੁਰੂਆਤ ਆਪਾਂ ਨੂੰ ਖੁਦ ਆਪਣੇ ਆਪ ਤੋਂ ਕਰਨੀ ਪੈਂਦੀ ਆ। ਫਿਰ ਦੇਖੋ ਤੁਸੀਂ ਇੱਕ ਹੋਰ, ਦੋ ਹੋਰ, ਸਾਰੀ ਦੁਨੀਆ ਨੂੰ ਬਦਲ ਸਕਦੇ ਹੋ, ਪਰ ਜੇ ਸ਼ੁਰੂਆਤ ਤੁਸੀਂ ਆਪਣੇ ਆਪ ਤੋਂ ਕੀਤੀ ਹੋਵੇ। ਪਰ ਜੇ ਤੁਸੀਂ ਖੁਦ ਆਪਣੇ ਆਪ ਨੂੰ ਨਹੀਂ ਬਦਲਿਆ ਤਾਂ ਤੁਸੀਂ ਦੁਨੀਆ ਵਿੱਚ ਕਿਸੇ ਨੂੰ ਵੀ ਨਹੀਂ ਬਦਲ ਸਕਦੇ। ਸੋ ਸ਼ੁਰੂਆਤ ਆਪਣੇ ਆਪ ਤੋਂ ਕਰੋ, ਫਿਰ ਤੁਸੀਂ ਦੁਨੀਆ ਵਿੱਚ ਹਰ ਅਸੰਭਵ ਕੰਮ ਨੂੰ ਸੰਭਵ ਕਰਨ ਵਿੱਚ ਸਫਲ ਜ਼ਰੂਰ ਹੋਵੋਗੇ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਆਪਣਾ ਚੈਨਲ Malwa belt mohie wale, ਜੇ ਇਸ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।